ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਨੀ ਆ ਬਿਗ ਬੌਸ ਦੀ। ਬਿਗ ਬੌਸ ਜੋ ਚੱਲ ਰਿਹਾ ਹੈ ਔਰ ਇਹ ਸ਼ੋਅ ਜਿਸ ਦਾ ਹਮੇਸ਼ਾ ਹੀ ਬੜੀ ਬੇਸਬਰੀ ਦੇ ਨਾਲ ਹਰ ਕਿਸੇ ਨੂੰ ਇੰਤਜ਼ਾਰ ਰਹਿੰਦਾ, ਕਿਉਂਕਿ ਇਹ ਇੰਡੀਆ ਦਾ ਸਭ ਤੋਂ ਵੱਡਾ ਔਰ ਫੇਮਸ ਸ਼ੋਅ ਹੈ ਜਿਸ ਨੂੰ ਉਡੀਕਿਆ ਜਾਂਦਾ ਹੈ ਬੜੀ ਬੇਸਬਰੀ ਦੇ ਨਾਲ। ਤੇ ਗੱਲ ਕਰਾਂਗੇ ਘਰ ਦੇ ਵਿੱਚ ਕੀ ਕੁਝ ਚੱਲ ਰਿਹਾ ਇਸ ਵਾਰ ਔਰ ਲੋਕ ਜੋ ਨੇ ਇਸ ਵਾਰ ਬਿਗ ਬੌਸ ਨੂੰ ਕਿੰਨਾ ਜ਼ਿਆਦਾ ਪਸੰਦ ਕਰ ਰਹੇ ਨੇ ਔਰ ਕਿੱਥੇ ਤੱਕ ਪਹੁੰਚਿਆ ਬਿਗ ਬੌਸ ਦਾ ਸਫ਼ਰ। ਦੱਸ ਦਿੰਦੇ ਕਿ ਘਰ ਦੇ ਵਿੱਚ ਇਸ ਟਾਈਮ ਦਸ ਕੰਟੈਸਟੈਂਟਸ ਨੇ ਜੋ ਪਰਫਾਰਮ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਅਗਰ ਚਰਚਾਵਾਂ ਬਟੋਰ ਰਿਹਾ ਤੇ ਉਹ ਕੇਵੀ, ਰਜਤ ਔਰ ਵਿਵਿਨ। ਸੋ ਇਹਨਾਂ ਤਿੰਨਾਂ ਦੇ ਵਿੱਚ ਜੋ ਕੰਪੀਟੀਸ਼ਨ ਹੈ ਬੜਾ ਤਗੜਾ ਚੱਲ ਰਿਹਾ ਹੈ, ਬੜਾ ਕ੍ਰਿਸਪੀ ਕਰੰਚੀ ਚੱਲ ਰਿਹਾ। ਹਾਲਾਂਕਿ ਵਿਵਿਨ ਕੋਈ ਬਹੁਤ ਜ਼ਿਆਦਾ ਐਕਟਿਵ ਨਜ਼ਰ ਨਹੀਂ ਆ ਰਹੇ Weekend ਦੇ war ਦੇ ਵਿੱਚ। ਇਸ ਵਾਰ ਸਲਮਾਨ ਖਾਨ ਦੇ ਵੱਲੋਂ ਵਿਵਿਨ ਦੀ ਕਲਾਸ ਵੀ ਲਗਾਈ ਜਾਏਗੀ, ਕਿਉਂਕਿ ਕਲਰਸ ਟੀਵੀ ਤੇ ਸ਼ੋਜ਼ ਦੇ ਵਿੱਚ ਕੰਮ ਕਰਨ ਤੋਂ ਬਾਅਦ ਹੁਣ ਵਿਵਿਨ ਅੱਠ ਸਾਲ ਬਾਅਦ ਜੋ ਹੈ ਇੱਕ ਕਿਸੇ ਪਾਰਟਿਕੂਲਰ ਸ਼ੋਅ ਦੇ ਵਿੱਚ ਨਜ਼ਰ ਆਇਆ, ਜਿਸ ਤੋਂ ਬਾਅਦ ਸਲਮਾਨ ਖਾਨ ਹੁਣ ਇਸ ਵਾਰ ਉਹਨਾਂ ਦੀ ਕਲਾਸ ਲਗਾਉਣਗੇ ਕਿ ਤੁਹਾਡਾ ਘਰ ਦੇ ਵਿੱਚ ਉਸ ਤਰ੍ਹਾਂ ਦਾ ਕੰਟਰੀਬਿਊਸ਼ਨ ਨਹੀਂ ਹੈ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸੋ ਦੇਖਣਾ ਬੜਾ ਖਾਸ ਹੋਣ ਵਾਲਾ ਹੈ ਕਿ ਆਖਿਰ ਪਾਰਟਿਕੂਲਰ ਵਿਵਿਨ ਦੀ ਕਲਾਸ ਹੀ ਕਿਉਂ ਲਗਾਈ ਜਾਏਗੀ, ਕਿਉਂਕਿ ਹਮੇਸ਼ਾ ਅਸੀਂ ਦੇਖਿਆ ਕਿ ਕਲਰਸ ਦੇ ਫੇਸਿਸ ਜੋ ਨੇ ਉਹੀ ਜ਼ਿਆਦਾਤਰ ਨਿਕਲ ਕੇ ਬਾਹਰ ਆਉਂਦੇ ਨੇ, ਜਿਨ੍ਹਾਂ ਨੂੰ ਫਿਨਾਲੇ ਤੱਕ ਪਹੁੰਚਾਇਆ ਜਾਂਦਾ ਜਾਂ ਫਿਰ ਜੋ winner ਬਣਦੇ ਨੇ। ਸੋ ਇਸ ਵਾਰ ਵਿਵਿਨ, ਰਜਤ ਔਰ ਕੇਵੀ ਤਿੰਨਾਂ ਦੇ ਵਿੱਚ ਕੰਪੀਟੀਸ਼ਨ ਬੜਾ ਤਗੜਾ ਚੱਲ ਰਿਹਾ। ਲੋਕ ਜੋ ਨੇ ਵੇਟ ਕਰ ਰਹੇ ਨੇ ਕਿ ਕੌਣ ਹੋਵੇਗਾ ਬਿਗ ਬੌਸ ਦਾ winner. ਫਿਲਹਾਲ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਾਰ ਦੇ ਬਿਗ ਬੌਸ ਨੂੰ ਵੀ ਲੋਕ ਦੇਖ ਤਾਂ ਰਹੇ ਨੇ, ਪਸੰਦ ਤਾਂ ਕਰ ਰਹੇ ਨੇ, ਪਰ ਕਿਸੇ ਦੀ ਗੇਮ ਕਿਸੇ ਨੂੰ ਸਮਝ ਹੀ ਨਹੀਂ ਆ ਰਹੀ ਹੈ। ਘਰ ਦੇ ਵਿੱਚ ਜਿੰਨੀਆਂ ਵੀ ਕੁੜੀਆਂ ਨੇ ਆਪਣੇ ਵੱਲੋਂ ਬੈਸਟ ਤਾਂ ਕਰ ਰਹੀਆਂ ਨੇ, ਫੇਕ ਰਿਲੇਸ਼ਨਸ਼ਿਪਸ ਵੀ ਚਲਾਏ ਜਾ ਰਹੇ ਨੇ ਉਸ ਘਰ ਦੇ ਅੰਦਰ, ਬਹੁਤ ਸਾਰੇ ਜੋ ਹੈ ਰਾਅ ਫੁਟੇਜ ਵੀ ਬਾਹਰ ਆ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਕੀ ਕੁਝ ਖਾਸ ਚੱਲ ਰਿਹਾ ਬਿਗ ਬੌਸ ਦੇ ਘਰ ਦੇ ਅੰਦਰ। ਪਰ ਹੁਣ ਗ੍ਰੈਂਡ ਫਿਨਾਲੇ ਇਸੇ ਹੀ ਮਹੀਨੇ ਦੇ ਵਿੱਚ ਹੋਣਾ ਹੈ, ਜਿਸ ਦਾ ਬੜੀ ਬੇਸਬਰੀ ਦੇ ਨਾਲ ਹਰ ਕਿਸੇ ਨੂੰ ਇੰਤਜ਼ਾਰ ਕੀਤਾ ਜਾ ਰਿਹਾ ਹੈ। ਫਿਰ ਨਵਾਂ ਸੀਜ਼ਨ ਵੀ ਆਉਣਾ ਹੈ, ਓ ਟੀ ਟੀ ਪਲੇਟਫਾਰਮ 'ਤੇ ਜਿਹੜਾ ਬਿਗ ਬੌਸ ਆਉਂਦਾ ਉਹਦਾ ਵੀ ਬੜੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾਂਦਾ ਹੈ। ਸੋ ਹੁਣ ਗ੍ਰੈਂਡ ਫਿਨਾਲੇ ਜੋ ਹੈ ਉਹ ਜਲਦ ਹੋਣ ਵਾਲਾ, ਦਸ ਕੰਟੈਸਟੈਂਟਸ ਘਰ ਦੇ ਵਿੱਚ ਨੇ। ਦੇਖਣਾ ਬਹੁਤ ਖਾਸ ਹੋਵੇਗਾ ਕਿ ਕਿਹੜੇ ਪੰਜ ਕੰਟੈਸਟੈਂਟਸ ਅੱਗੇ ਪਹੁੰਚਣਗੇ, ਜਿਨ੍ਹਾਂ ਦੇ ਵਿੱਚੋਂ ਇੱਕ ਕੰਟੈਸਟੈਂਟ ਐਸਾ ਹਾਈਲਾਈਟ ਹੁੰਦਾ ਜੋ ਪੈਸੇ ਲੈ ਕੇ ਇੱਕ ਸਾਈਡ ਤੇ ਹੋ ਜਾਂਦਾ ਹੈ। ਉਹ ਅਮਾਉਂਟ ਪੱਚੀ ਲੱਖ ਦਾ ਵੀ ਹੋ ਸਕਦਾ ਹੈ ਜਾਂ ਇਸ ਤੋਂ ਜ਼ਿਆਦਾ ਜਾਂ ਇਸ ਤੋਂ ਘੱਟ ਵੀ ਹੁੰਦਾ। ਜਿਸ ਤਰ੍ਹਾਂ ਅਸੀਂ ਦੇਖਿਆ ਕਿ ਸਿਧਾਰਥ ਸ਼ੁਕਲਾ ਵਾਲੇ ਐਪੀਸੋਡ ਦੇ ਵਿੱਚ, ਉਹ ਸੀਜ਼ਨ ਦੇ ਵਿੱਚ ਪੱਚੀ ਲੱਖ ਰੁਪਏ ਲੈ ਕੇ ਪਾਰਸ ਛਾਬੜਾ ਇੱਕ ਸਾਈਡ ਤੇ ਹੋਇਆ ਸੀ। ਇਸੇ ਤਰ੍ਹਾਂ ਹੀ ਇਸ ਵਾਰ ਵੀ ਦੇਖਣਾ ਬੜਾ ਖਾਸ ਹੋਵੇਗਾ ਕਿ ਬਿਗ ਬੌਸ ਦੇ ਉਸ ਸਫ਼ਰ ਦੇ ਵਿੱਚ ਕਿਹੜਾ ਕੰਟੈਸਟੈਂਟਸ ਪੈਸੇ ਲੈ ਕੇ ਸਾਈਡ ਤੇ ਹੁੰਦਾ ਹੈ, ਕਿਹੜਾ ਫਸਟ ਰਨਰ ਅਪ, ਕਿਹੜਾ ਸੈਕਿੰਡ ਅਪ, ਕਿਹੜਾ winner ਬਣਦਾ ਹੈ। ਸੋ ਬਿਗ ਬੌਸ ਦੀ ਇਸ ਅਪਡੇਟ ਦੇ ਨਾਲ ਅਸੀਂ ਫਿਲਹਾਲ ਖਤਮ ਕਰਾਂਗੇ ਇਸ ਐਪੀਸੋਡ ਨੂੰ ਤੇ ਬਿਗ ਬੌਸ ਦੀ ਜਲਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਫਿਰ ਤੋਂ ਇੱਕ ਵਾਰ ਹਾਜ਼ਰ ਹੋਵਾਂਗੇ ਕਿ ਕੌਣ ਹੋਵੇਗਾ ਗ੍ਰੈਂਡ ਫਿਨਾਲੇ ਦਾ ਹੱਕਦਾਰ, ਕੌਣ ਹੋਵੇਗਾ ਵਿਨਿੰਗ ਉਹ ਕੰਟੈਸਟੈਂਟ ਜਿਹੜਾ ਬਿਗ ਬੌਸ ਦੀ ਟਰੋਫੀ ਲੈ ਕੇ ਆਪਣੇ ਘਰ ਵਿੱਚ ਵਾਪਸ ਜਾਏਗਾ।